ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਸਾਡੀ ਵੀਡੀਓ ਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ ਜੀ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕੀ, ਧੂਰੀ, ਸੰਗਰੂਰ area, 27/8/90 date of birth, 5 foot 3 inch ਕੱਦ। ਕਨਵੈਂਟ ਕੈਂਬਰਿਜ ਸਕੂਲ ਤੋਂ ਇਹਨਾਂ ਨੇ ਸਕੂਲਿੰਗ ਐਜੂਕੇਸ਼ਨ ਲਈ ਹੈ ਜੀ। ਬੀਟੈਕ IT PTU ਤੋਂ ਕੀਤੀ ਆ। ਐਮਐਸ ਕੰਪਿਊਟਰ ਸਾਇੰਸ ਨਿਊਯਾਰਕ ਤੋਂ। ਜੌਬ ਕਰਦੇ ਨੇ ਅੱਜ ਕੱਲ੍ਹ senior software engineer in CNN, Atlanta, Georgia। ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਗਵਰਨਮੈਂਟ ਟੀਚਰ ਨੇ, ਭਰਾ ਕੈਨੇਡਾ ਪੀਆਰ, ਮੈਰਿਡ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need educated and handsome boy from good Jatt Sikh family, doing good job from USA। ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ, ਵਧੀਆ ਜੌਬ ਕਰਦਾ ਹੋਵੇ, USA ਤੋਂ ਹੋਵੇ। ਇਹਨਾਂ ਦੀ ਇਹ ਰਿਕੁਆਇਰਮੈਂਟ ਹੈ ਜੀ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਭੱਠਲ ਗੋਤ, ਲੁਧਿਆਣਾ ਏਰੀਆ, ਕੈਨੇਡਾ ਪੀਆਰ। ਇਹ ਰਿਸ਼ਤਾ ਕੈਨੇਡਾ ਤੋਂ ਆ ਜੀ। ਜੱਟ ਸਿੱਖ ਲੜਕਾ, ਭੱਠਲ ਗੋਤ, ਲੁਧਿਆਣਾ area, Canada PR, 1998 date of birth, 5 foot 10 inch ਕੱਦ, ਸਾਰਾ ਪਰਿਵਾਰ ਕੈਨੇਡਾ ਵੈਲ ਸੈਟਲਡ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਕੈਨੇਡਾ ਤੋਂ ਮੈਡੀਕਲ ਲਾਈਨ ਦੇ ਵਿੱਚ ਹੋਵੇ ਦੀ ਜ਼ਰੂਰਤ ਆ। ਪਰਿਵਾਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ। ਰਾਮਦਾਸੀਆ ਸਿੱਖ ਲੜਕੀ, ਰਾਮਦਾਸੀਆ ਸਿੱਖ ਲੜਕਾ, ਵਰਕ ਪਰਮਿਟ ਤੇ Canada, 2001 date of birth, 5 foot 9 inch ਕੱਦ, ਬਤੌਰ ਟਰੱਕ ਡਰਾਈਵਰ ਕੈਨੇਡਾ ਵਿਖੇ ਹੀ ਜੌਬ ਕਰਦੇ ਨੇ।
ਮਾਤਾ ਪਿਤਾ ਦਾ ਇਕੱਲਾ ਬੇਟਾ, ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need PR girl from Canada or applied for PR। ਇਹ ਲੜਕਾ ਆਪ ਵਰਕ ਪਰਮਿਟ ਤੇ ਆ ਜੀ। ਇਹਨਾਂ ਦੀ ਰਿਕੁਆਇਰਮੈਂਟ ਆ ਲੜਕੀ ਕੈਨੇਡਾ ਦੀ ਪੀਆਰ ਹੋਵੇ ਜਾਂ ਉਹਨਾਂ ਦਾ ਪੀਆਰ ਲਈ ਅਪਲਾਈ ਕੀਤਾ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਲੁਧਿਆਣਾ area, PR Canada, 1997 date of birth, business management diploma from Canada। Canada ਤੋਂ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਜੀ। Need suitable match from Canada or India। ਲੜਕੇ ਨਾਲ ਜੋ ਲੜਕੀ ਦੀ ਮੈਚਿੰਗ ਆ, ਕੁਆਲੀਫਿਕੇਸ਼ਨ ਦੀ, ਡੇਟ ਆਫ ਬਰਥ the, job ਦੀ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਲੜਕੀ ਕੈਨੇਡਾ ਤੋਂ ਵੀ ਹੋ ਸਕਦੀ ਆ, ਇੰਡੀਆ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਪਟਿਆਲਾ area, 1994 date of birth, 5 foot 11 inch ਕੱਦ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ, 6 ਸਾਲ ਦਾ ਇਹਨਾਂ ਦਾ ਤਜਰਬਾ, 55,000 ਰੁਪਏ ਪਰ ਮੰਥ ਇਹਨਾਂ ਦੀ ਸੈਲਰੀ ਆ, ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬ ਕਰਦੇ ਨੇ। 4 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਇਹਨਾਂ ਦਾ ਐਕਸਪੀਰੀਅੰਸ ਬੇਸ ਤੇ ਆਸਟ੍ਰੇਲੀਆ ਪੀਆਰ ਲਈ ਅਪਲਾਈ ਕੀਤਾ ਹੋਇਆ, ਫਾਈਲ ਲੱਗੀ ਹੋਈ ਆ ਤੇ ਇਹਨਾਂ ਦੀ ਰਿਕੁਆਇਰਮੈਂਟ ਆ need girl equal qualified, has height 5.4, from Jatt Sikh family, MB not contact। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਜਿਹਦੀ ਯੋਗਤਾ ਲੜਕੇ ਦੇ ਬਰਾਬਰ ਦੀ ਹੋਵੇ, ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਪਰਿਵਾਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰਿਓ। ਇਹ ਵੀ ਕੈਨੇਡਾ ਤੋਂ ਆ। ਇਹ ਦੋ ਲੜਕੇ ਨੇ, ਜੱਟ ਸਿੱਖ ਲੜਕੇ, ਮੋਗਾ ਏਰੀਆ। ਪ੍ਰਾਪਰਟੀ ਇਹਨਾਂ ਕੋਲੇ 16 ਕਿੱਲੇ ਆ ਜੀ। ਦੋਵੇਂ ਭਰਾ ਨੇ ਕੈਨੇਡਾ ਵਿਖੇ। ਵੱਡਾ ਭਰਾ ਪੀਆਰ ਕੈਨੇਡਾ, 1998 ਉਹਨਾਂ ਦੀ ਡੇਟ ਬਰਥ। ਛੋਟਾ ਭਰਾ ਵਿਜ਼ਟਰ ਵੀਜ਼ੇ ਤੇ Canada, 1995 date of birth. ਇਹਨਾਂ ਦੀ ਰਿਕੁਆਇਰਮੈਂਟ ਆ ਜੀ ਲੜਕੀਆਂ ਦੀ, ਦੋ ਲੜਕੀਆਂ ਦੀ ਰਿਕੁਆਇਰਮੈਂਟ ਆ ਤੇ ਜੌਬ ਕਰਦੇ ਨੇ ਇਹ ਨਰਸਿੰਗ, ਰਜਿਸਟਰਡ ਨਰਸ ਦੇ ਤੌਰ ਤੇ ਜੌਬ ਕਰਦੇ ਨੇ। ਗੁੱਡ ਪੈਕੇਜ ਹੈ ਇਹਨਾਂ ਦੀ। ਮਾਤਾ ਪਿਤਾ USA ਦੇ ਗ੍ਰੀਨ ਕਾਰਡ ਹੋਲਡਰ ਨੇ, ਪੈਨਸ਼ਨ ਲੱਗੀ ਹੋਈ ਆ। ਭਰਾ ਅਨਮੈਰਿਡ ਆ, ਉਹ ਵੀ RN registered nurse ਦੇ ਤੌਰ ਤੇ ਜੌਬ ਕਰਦੇ ਨੇ। ਕਾਫੀ ਇਹਨਾਂ ਕੋਲੇ ਅਰਬਨ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ, need tall and pretty green card citizen, family oriented, RN, IT, biotech, MBA girl। ਸੋਹਣੀ ਸੁਨੱਖੀ ਲੜਕੀ, ਵਧੀਆ ਪਰਿਵਾਰ ਤੋਂ, ਗ੍ਰੀਨ ਕਾਰਡ ਹੋਵੇ USA ਦੀ, ਸਿਟੀਜ਼ਨ ਹੋਵੇ USA ਦੀ ਤੇ ਉਹਨਾਂ ਦੀ qualification registered nurse, MSc IT, biotech, MBA ਵਗੈਰਾ, ਇਸ ਲੈਵਲ ਦੀ ਇਹਨਾਂ ਦੀ ਕੁਆਲੀਫਿਕੇਸ਼ਨ ਹੋਵੇ। ਇਹਨਾਂ ਨਾਲ USA ਦੇ ਦਿਨ ਦੇ ਟਾਈਮ ਤੇ ਤੁਸੀਂ ਗੱਲ ਕਰ ਸਕਦੇ ਹੋ। ਸਕਰੀਨ ਤੇ ਇਹਨਾਂ ਦੇ ਦੋ ਨੰਬਰ ਚੱਲ ਰਹੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਲੜਕੀ ਦਾ ਨਾਮ ਕੌਰ, ਦਸਤਾਰਧਾਰੀ ਜੱਟ ਸਿੱਖ ਗੁਰਸਿੱਖ ਲੜਕੀ, ਮੁੱਲਾਂਪੁਰ, ਗਰੇਵਾਲ ਗੋਤ, ਲੁਧਿਆਣਾ area, 2003 date of birth, 5 foot 8 inch ਕੱਦ, MBBS ਕਰਦੇ ਨੇ ਇਹ, ਡਾਕਟਰੀ ਕਰ ਰਹੇ ਨੇ MBBS, ਚੌਥਾ ਸਾਲ ਇਹਨਾਂ ਦਾ। ਸੋਹਣੀ ਸੁਨੱਖੀ ਲੜਕੀ ਹੈ ਜੀ ਇਹ। ਪਿਤਾ ਜੀ ਇਹਨਾਂ ਦੇ ਆਰਮੀ ਦੇ ਵਿੱਚ ਨੇ। ਇੱਕ ਇਹਨਾਂ ਦੇ ਛੋਟੀ ਭੈਣ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਸਰਕਾਰੀ ਅਫਸਰ ਹੋ ਸਕਦਾ ਜਾਂ ਫਿਰ ਵਧੀਆ ਬਿਜ਼ਨਸਮੈਨ ਹੋ ਸਕਦਾ ਜਾਂ ਫਿਰ ਕੁਆਲੀਫਾਈਡ ਮੁੰਡਾ ਲੈਂਡਲਾਰਡ ਹੋ ਸਕਦਾ ਜਿਨ੍ਹਾਂ ਕੋਲੇ 25-30 ਏਕੜ ਜ਼ਮੀਨ ਹੋਵੇ। ਲੜਕੇ ਦਾ ਕੱਦ 6 ਫੁੱਟ ਤੋਂ ਘੱਟ ਨਾ ਹੋਵੇ, ਉਮਰ 25 ਸਾਲ ਤੋਂ ਜ਼ਿਆਦਾ ਨਾ ਹੋਵੇ। ਲੁਧਿਆਣੇ ਦੇ ਨੇੜੇ ਵਾਲੇ ਤਕਰੀਬਨ 100 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ, ਦੂਰ ਵਾਲੇ ਕਹਿੰਦੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਇਹਨਾਂ ਦਾ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ UK ਤੋਂ। ਕਾਸ਼ਪ ਰਾਜਪੂਤ ਮਹਿਰਾ, handsome boy, UK born, 1997 date of birth, BSc computer science with business ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। Very good job, good house and good family background. Sister LLB, parents PR UK। ਲੜਕੇ ਦੀ BSc computer science ਤੇ ਵਿਦ ਬਿਜ਼ਨਸ ਦੇ ਨਾਲ ਕੀਤੀ ਹੋਈ ਆ। ਸੋਹਣੀ ਇਹਨਾਂ ਦੀ ਜੌਬ ਆ, ਵਧੀਆ ਆਮਦਨ ਆ, ਵਧੀਆ ਘਰ ਇਹਨਾਂ ਦਾ UK ਦੇ ਵਿੱਚ ਅਤੇ ਫੈਮਿਲੀ ਬੈਕਗਰਾਉਂਡ ਵੀ ਬਹੁਤ ਵਧੀਆ। ਸਿਸਟਰ ਇਹਨਾਂ ਦੇ LLB ਕਰਦੇ ਨੇ ਤੇ ਮਾਤਾ ਪਿਤਾ PR ਨੇ UK ਦੇ। ਇਹਨਾਂ ਦੀ ਰਿਕੁਆਇਰਮੈਂਟ ਆ, ਨੀਡ UK PR girl ਜਾਂ ਫਿਰ ਵਰਕ ਪਰਮਿਟ ਤੇ ਹੋਵੇ।
ਔਰ ਇੰਡੀਆ ਤੋਂ ਵੀ ਕਹਿੰਦੇ ਹੋ ਸਕਦੀ ਆ। Girl should be in medical line or master degree in IT. ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੈਡੀਕਲ ਲਾਈਨ ਦੀ ਹੋਵੇ ਜਾਂ ਫਿਰ ਉਹਨਾਂ ਦੇ IT master level ਦੀ ਉਹਨਾਂ ਕੋਲ ਕੁਆਲੀਫਿਕੇਸ਼ਨ ਹੋਵੇ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਇਹ ਲੜਕਾ ਪੱਗ ਬੰਨ੍ਹਦਾ ਜੀ, ਮੋਗਾ area, on work permit Canada, 1996 date of birth, 5 foot 10 inch ਕੱਦ, MA BEd, Punjab TET, centre TET ਦੋਨੇ ਕਲੀਅਰ ਨੇ। 4 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। 10 ਸਾਲ ਦਾ ਵਿਜ਼ਟਰ ਵੀਜ਼ਾ ਲੱਗਿਆ ਲੜਕੇ ਦਾ USA ਦਾ। ਪਿਓਰ ਸ਼ਾਕਾਹਾਰੀ ਹੈ ਲੜਕਾ ਇਹ। ਭਰਾ USA work permit ਤੇ ਨੇ ਇਹਨਾਂ ਦੇ। ਇਹਨਾਂ ਦੀ ਰਿਕੁਆਇਰਮੈਂਟ ਆ, need girl from USA, green card or from Canada PR girl, has height 5.4। ਲੜਕੀ USA ਦੀ ਗ੍ਰੀਨ ਕਾਰਡ ਹੋਵੇ ਜਾਂ ਫਿਰ ਕੈਨੇਡਾ ਤੋਂ PR ਹੋਵੇ, ਉਹਨਾਂ ਦਾ ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਤੇ ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜਰਮਨ ਤੋਂ। ਅਦਿੱਤਿਆ ਚੱਢਾ, ਕਾਸ਼ਪ ਪੰਜਾਬੀ ਲੜਕਾ, ਸਾਹਿਬਾਬਾਦ, ਗਾਜ਼ੀਆਬਾਦ, ਯੂਪੀ ਤੋਂ, 1997 ਡੇਟ ਆਫ ਬਰਥ ਆ, 5 ਫੁੱਟ 8 ਇੰਚ ਕੱਦ ਆ ਲੜਕੇ ਦਾ। ਇਹ ਲੜਕਾ ਮੰਗਲੀਕ ਆ ਜੀ। ਬੀਕਾਮ ਕੀਤੀ ਇਹਨਾਂ ਨੇ ਜਰਮਨ ਤੋਂ, language B1 level from German, B1 language ਦਾ ਇਹਨਾਂ ਨੇ ਜਰਮਨ ਤੋਂ ਕੁਆਲੀਫਿਕੇਸ਼ਨ ਗੇਨ ਕੀਤੀ ਹੈ। Job working in Canadian and US based company, freight forwarding, import, logistics. ਇਹ ਲੜਕਾ ਇੱਕ ਕੈਨੇਡਾ ਤੇ USA ਦੀ ਬੇਸਡ ਕੰਪਨੀ ਆ, ਉਹਦੇ ਵਿੱਚ ਜੌਬ ਕਰਦੇ ਨੇ। ਤੇ ਪ੍ਰਾਪਰਟੀ ਇਹਨਾਂ ਕੋਲੇ ਤਿੰਨ ਘਰ ਨੇ ਆਪਣੇ, ਇੱਕ ਸ਼ਾਪ ਆ। ਬ੍ਰਦਰ ਇਹਨਾਂ ਦਾ ਨਿਊਜ਼ੀਲੈਂਡ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need girl doing good job, no caste bar. ਸੋਹਣੀ ਸੁਨੱਖੀ ਲੜਕੀ ਜੋ ਜੌਬ ਕਰਦੀ ਹੋਵੇ, ਸਰਕਾਰੀ ਵੀ ਹੋ ਸਕਦੀ ਹੈ ਜਾਂ ਕੋਈ ਵਧੀਆ MNC level ਦੀ ਕੋਈ ਜੌਬ ਹੋ ਸਕਦੀ ਆ। ਤੇ ਜਾਤੀ ਬੰਧਨ ਕੋਈ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ ਸੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਤਲਾਕਸ਼ੁਦਾ ਲੜਕਾ, ਸੰਗਰੂਰ ਏਰੀਆ, ਉਮਰ 40 ਸਾਲ। ਇਹ ਲੜਕਾ ਤਲਾਕਸ਼ੁਦਾ, ਇੱਕ ਛੋਟਾ ਇਹਨਾਂ ਦੇ ਬੱਚਾ।
ਘਰੇਲੂ ਲੜਕੀ ਦੀ ਜ਼ਰੂਰਤ ਆ, ਤਲਾਕਸ਼ੁਦਾ ਵੀ ਹੋਵੇ ਜਾਂ ਫਿਰ ਵਿਧਵਾ ਵੀ ਹੋ ਸਕਦੀ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਇਹ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਸਿੱਖ ਲੜਕਾ, ਧੀਮਾਨ ਗੋਤ, ਮੋਹਾਲੀ area, 1992 date of birth, 5 foot 6 inch ਕੱਦ, diploma architect and BTech civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ ਮੋਹਾਲੀ ਵਿਖੇ। ਫਾਦਰ ਸਾਹਿਬ ਦਾ ਇਹਨਾਂ ਦਾ ਆਪਣਾ ਕਾਰੋਬਾਰ ਆ, ਭਰਾ ਇਹਨਾਂ ਦਾ ਮੈਰਿਡ ਆ। Need educated and beautiful girl, simple marriage. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਸਾਦਾ ਵਿਆਹ ਕੀਤਾ ਜਾਵੇਗਾ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈਗਾ ਕੈਨੇਡਾ ਤੋਂ। ਅੰਮ੍ਰਿਤਧਾਰੀ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਕੈਨੇਡਾ ਪੀਆਰ, ਵਿਨੀਪੈਗ ਵਿਖੇ ਰਹਿੰਦੇ ਨੇ ਇਹ। 1997 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ, ਡਿਗਰੀ ਹੋਲਡਰ ਨੇ, ਗੁੱਡ ਜੌਬ ਆ, ਆਪਣਾ ਘਰ ਆ ਕੈਨੇਡਾ ਦੇ ਵਿੱਚ, ਪ੍ਰਾਪਰਟੀ 9 ਕਿੱਲੇ ਇਹਨਾਂ ਦੇ, ਛੋਟਾ ਭਰਾ ਵੀ ਇਹਨਾਂ ਦਾ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need BSc nursing beautiful girl, has height 5.6 MB, not contact. ਲੜਕੀ ਬੀਐਸਸੀ ਨਰਸਿੰਗ ਕੀਤੀ ਹੋਵੇ, ਸੋਹਣੀ ਸੁਨੱਖੀ ਹੋਵੇ, ਜਿਹਦਾ ਕੱਦ 5 ਫੁੱਟ 6 ਇੰਚ ਦੇ ਕਰੀਬ ਹੋਵੇ। ਮੈਰਿਜ ਬਿਊਰੋ ਵਾਲੇ ਮੁਆਫ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਗਸੀਰ ਸਿੰਘ ਮਜ਼੍ਹਬੀ ਸਿੱਖ ਲੜਕਾ, ਫਿਰੋਜ਼ਪੁਰ area, 1994 date of birth, 5 foot 6 inch ਕੱਦ, ਪ੍ਰਾਈਵੇਟ ਇਲੈਕਟ੍ਰੀਸ਼ੀਅਨ ਤੌਰ ਤੇ ਕੰਮ ਕਰਦੇ ਨੇ। ਦੋ ਭੈਣਾਂ ਨੇ, ਉਹ ਮੈਰਿਡ ਨੇ। 14 ਮਰਲੇ ਇਹਨਾਂ ਕੋਲੇ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਕਾਸ਼ਪ ਰਾਜਪੂਤ ਲੜਕੀ, ਝਾਗਰਾ ਗੋਤ, ਹੁਸ਼ਿਆਰਪੁਰ area, Canada PR, 1995 date of birth, 5 foot 10 inch ਕੱਦ, 5 ਫੁੱਟ ਕੱਦ, ਸਟੱਡੀ ਬੀਕਾਮ, ਦੋ ਭਰਾ married, need well educated and handsome boy from Canada or India. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਕੈਨੇਡਾ ਤੋਂ ਵੀ ਹੋ ਸਕਦਾ, ਇੰਡੀਆ ਤੋਂ ਵੀ ਹੋ ਸਕਦਾ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਠਿੰਡਾ ਸਿਟੀ, ਵਰਕ ਪਰਮਿਟ ਤੇ Canada, 1995 date of birth, 5 foot 11 inch ਕੱਦ, ਗ੍ਰੈਜੂਏਟ ਇਨ ਇੰਗਲਿਸ਼ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਮਾਤਾ ਪਿਤਾ ਦਾ ਇਕੱਲਾ ਬੇਟਾ, 2 ਕਿੱਲੇ ਇਹਨਾਂ ਕੋਲ ਕਮਰਸ਼ੀਅਲ ਪ੍ਰਾਪਰਟੀ ਆ, ਪੌਸ਼ ਏਰੀਏ ਬਠਿੰਡੇ ਵਿਖੇ ਇਹਨਾਂ ਦੀ ਕੋਠੀ ਆ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਗਏ। ਐਜੂਕੇਟਡ ਫੈਮਿਲੀ ਆ। ਇਹਨਾਂ ਦੀ ਰਿਕੁਆਇਰਮੈਂਟ ਜੀ, ਲੜਕੀ ਕੈਨੇਡਾ ਵਰਕ ਪਰਮਿਟ ਜਾਂ ਸਟੱਡੀ ਬੇਸ ਤੇ ਹੋਵੇ।
ਜੇ ਸਪਾਊਸ ਪਰਮਿਟ ਵੀ ਲਵਾ ਸਕਦੇ ਨੇ, ਸਟੱਡੀ ਤੇ ਹੋਵੇ ਤਾਂ ਫੀਸ ਵੀ ਭਰ ਦਿਆਂਗੇ ਕਹਿੰਦੇ। 3 ਸਾਲ ਦਾ ਲੜਕੇ ਦਾ ਇਹ ਵਰਕ ਪਰਮਿਟ ਰਹਿੰਦਾ। ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮਾਸਟਰ ਡਿਗਰੀ ਹੋਵੇ ਜਾਂ ਫਿਰ ਬੀਐਸਸੀ ਨਰਸਿੰਗ ਹੋਵੇ। ਕਹਿੰਦੇ ਵੀ ਜਾਂ ਤਾਂ ਲੜਕੀ ਕੈਨੇਡਾ ਤੋਂ ਹੋਵੇ, ਵਰਕ ਪਰਮਿਟ ਤੇ ਹੋਵੇ ਆ, ਸਟੱਡੀ ਵੀ ਕਰਦੀ ਹੋ ਸਕਦੀ ਆ, ਉਹਨਾਂ ਦਾ ਕਹਿੰਦੇ ਸਪਾਊਸ ਵੀਜ਼ਾ ਵੀ, ਸਪਾਊਸ ਪਰਮਿਟ ਵੀ ਲਵਾ ਸਕਦੇ ਆ। ਜੇ ਸਟੱਡੀ ਕਰ ਰਹੀ ਆ ਤਾਂ ਕਹਿੰਦੇ ਅਸੀਂ ਉਹਨਾਂ ਦੀ ਫੀਸ ਵੀ ਭਰ ਦਿਆਂਗੇ। ਲੜਕੇ ਦਾ 3 ਸਾਲ ਦਾ ਵਰਕ ਪਰਮਿਟ ਹਜੇ ਰਹਿੰਦਾ। ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਉਹਨਾਂ ਕੋਲ ਕੋਈ ਮਾਸਟਰ ਡਿਗਰੀ ਹੋਵੇ ਜਾਂ ਫਿਰ ਬੀਐਸਸੀ ਨਰਸਿੰਗ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ, ਹਿੰਦੂ ਖੱਤਰੀ ਲੜਕੀ, ਮੋਹਾਲੀ ਤੋਂ, 1986 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ। ਇਹ ਬੇਟੀ ਤਲਾਕਸ਼ੁਦਾ, ਪਰੰਤੂ ਇਹਨਾਂ ਦੇ ਕੋਈ ਬੱਚਾ ਹੈ ਨਹੀਂ। ਐਮਏ ਬੀਐਡ ਆ, ਐਮਐਡ ਆ। ਪਿਤਾ ਜੀ ਇਹਨਾਂ ਦੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਦੋ ਭਰਾ ਮੈਰਿਡ ਨੇ, ਦੋ ਭੈਣਾਂ ਮੈਰਿਡ ਨੇ, ਭਰਾ ਅਨਮੈਰਿਡ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਗੁੱਡ ਬਿਜ਼ਨਸਮੈਨ ਹੋਵੇ ਤੇ ਆਲ ਓਵਰ ਪੰਜਾਬ, ਪੰਜਾਬ ਤੋਂ ਕਿਤੋਂ ਵੀ ਹੋ ਸਕਦਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਬਹਿਰੀਨ ਤੋਂ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਜਗਰਾਉਂ area, 1996 date of birth, 5 foot 6 inch ਕੱਦ, 10+2 ਕੁਆਲੀਫਿਕੇਸ਼ਨ, ਪ੍ਰਾਪਰਟੀ 2 ਏਕੜ, ਬਹਿਰੀਨ ਵਿਖੇ ਆਪਣਾ ਬਿਜ਼ਨਸ ਹੈ ਇਹਨਾਂ ਦਾ। ਏਸੀ ਮਕੈਨਿਕ ਦਾ ਇਹਨਾਂ ਦਾ 6 ਸਾਲ ਦਾ ਤਜਰਬਾ, ਬਹਿਰੀਨ ਵਿੱਚ ਜੌਬ ਕਰਦੇ ਨੇ। ਤੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜਰਮਨ ਤੋਂ। ਲੁਬਾਣਾ ਸਿੱਖ ਲੜਕਾ, ਪਠਾਨਕੋਟ, NRI German, 1984 date of birth, 5 foot 8 inch ਕੱਦ, 10+2 ਕੁਆਲੀਫਿਕੇਸ਼ਨ। ਭਰਾ ਜਰਮਨ ਇਹਨਾਂ ਦੇ, ਪਿਤਾ ਜੀ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹੁੰਦਲ ਗੋਤ, ਕਪੂਰਥਲਾ area, New Zealand PR, 1993 date of birth, 6 foot 2 inch ਕੱਦ, ਬੀਬੀਏ ਕੀਤੀ ਇਹਨਾਂ ਨੇ ਇੰਡੀਆ ਤੋਂ, Master in Business from New Zealand। ਵਧੀਆ ਜੌਬ ਇਹਨਾਂ ਦੀ ਨਿਊਜ਼ੀਲੈਂਡ ਦੇ ਵਿੱਚ। ਭਰਾ ਸੈਟਲਡ ਇਨ ਕੈਨੇਡਾ। ਪਿਤਾ ਜੀ ਇਹਨਾਂ ਦੇ ASI ਨੇ ਪੰਜਾਬ ਪੁਲਿਸ ਦੇ ਵਿੱਚ। ਲੜਕੀ ਇੰਡੀਆ ਤੋਂ BSc nursing ਹੋਵੇ ਜਾਂ ਵਧੀਆ ਪੜ੍ਹਾਈ ਹੋਵੇ ਜਾਂ ਫਿਰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੀ ਲੜਕੀ ਹੋਵੇ। ਕੱਦ 5 ਫੁੱਟ 5 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ ਸਰਦਾਰ, ਅੰਟਾਲ ਗੋਤ, ਪਟਿਆਲਾ area, 1997 date of birth, 5 foot 10 inch ਕੱਦ, ITI diploma ਕੀਤਾ ਹੋਇਆ ਜੀ, ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਭੈਣ USA PR ਆ। ਮੈਰਿਜ ਬਿਊਰੋ ਵਾਲੇ ਕਹਿੰਦੇ ਮਾਫ ਕਰਨ, ਉਹ ਇਹਨਾਂ ਨਾਲ ਗੱਲ ਨਾ ਕਰਨ। ਨੀਡ ਐਜੂਕੇਟਡ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁਲਵਿੰਦਰ ਸਿੰਘ ਚਹਿਲ, ਰਾਏਕੋਟ, ਲੁਧਿਆਣਾ area, 1999 date of birth, 5 foot 8 inch ਕੱਦ, BCA ਕੀਤੀ ਹੋਈ ਆ। ਫਾਦਰ ਇਹਨਾਂ ਦੇ ASI Punjab police ਦੇ ਵਿੱਚ, ਪ੍ਰਾਪਰਟੀ 8 ਕਿੱਲੇ ਆ। Need PR girl Canada, Australia, USA, New Zealand। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ PR ਹੋਵੇ, ਆਸਟ੍ਰੇਲੀਆ ਤੋਂ ਹੋਵੇ, USA ਤੋਂ ਹੋਵੇ ਜਾਂ ਫਿਰ ਨਿਊਜ਼ੀਲੈਂਡ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਦੁਬਈ ਤੋਂ। ਕੁਲਦੀਪ ਸਿੰਘ, ਮਜ਼੍ਹਬੀ ਸਿੱਖ ਲੜਕਾ, ਵੈਸ਼ਨੂੰ, ਨਸ਼ਾ ਰਹਿਤ, ਅੰਮ੍ਰਿਤਸਰ ਸਾਹਿਬ ਤੋਂ, 1996 date of birth, 5 foot 8 inch ਕੱਦ, ਮੈਟ੍ਰਿਕ ਕੀਤੀ ਹੋਈ ਹੈ। ਦੁਬਈ ਵਿੱਚ ਇੱਕ ਇਹ ਵਧੀਆ ਕੰਪਨੀ ਵਿੱਚ ਜੌਬ ਕਰਦੇ ਨੇ। ਵਧੀਆ ਜੌਬ ਆ ਤੇ ਵਧੀਆ ਸੈਲਰੀ ਆ ਇਹਨਾਂ ਦੀ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਘਰੇਲੂ ਲੜਕੀ ਦੀ ਜ਼ਰੂਰਤ ਆ। ਅੰਮ੍ਰਿਤਸਰ ਸਾਹਿਬ ਦੇ 80 ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ USA ਤੋਂ। ਜੱਟ ਸਿੱਖ ਲੜਕਾ, ਮਲੇਰਕੋਟਲਾ area, California, USA, green card holder। ਇਹ ਲੜਕਾ USA California ਰਹਿੰਦੇ ਨੇ ਔਰ ਗ੍ਰੀਨ ਕਾਰਡ ਹੋਲਡਰ ਆ, ਮਲੇਰਕੋਟਲਾ ਏਰੀਆ ਨਾਲ ਸੰਬੰਧ ਰੱਖਦੇ ਨੇ। 1992 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਨੇ ਇੰਡੀਆ ਤੋਂ ਕੀਤੀ ਆ, ਹਾਇਰ ਸਟੱਡੀ ਇਹਨਾਂ ਨੇ ਕੀਤੀ ਆ USA ਤੋਂ। ਟਰੱਕ ਡਰਾਈਵਰ ਦੇ ਤੌਰ ਤੇ ਇਹ ਜੌਬ ਕਰਦੇ ਨੇ USA ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਆ, ਲੜਕੀ USA ਤੋਂ ਹੋਵੇ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਲੁਧਿਆਣਾ, ਇਸ ਏਰੀਆ ਤੋਂ ਨੇੜੇ ਵਾਲੇ ਹੀ ਕਹਿੰਦੇ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਤਰਮਨਜੀਤ ਸਿੰਘ, ਜੱਟ ਸਿੱਖ ਲੜਕਾ, ਝਾੜੀ ਗੋਤ, ਫਤਿਹਗੜ੍ਹ ਸਾਹਿਬ, ਕੈਨੇਡਾ ਸਿਟੀਜ਼ਨ, 33 ਸਾਲ ਉਮਰ, 6 ਫੁੱਟ ਕੱਦ ਆ ਬੇਟੇ ਦਾ। ਇਹਨਾਂ ਦੀ ਕੁਆਲੀਫਿਕੇਸ਼ਨ ਜੀ fire protection engineering technology, advance diploma 3 years, ਸੈਂਸਿਕਾ ਕਾਲਜ ਟੋਰਾਂਟੋ। ਕੰਮ ਕਰਦੇ ਨੇ ਵਰਕਿੰਗ ਐਜ਼ ਇਲੈਕਟ੍ਰੀਸ਼ੀਅਨ ਅਪ੍ਰੈਂਟਿਸ। ਔਰ ਉਹਦਾ ਫਾਇਦਾ ਕੀ ਹੈ ਉਸ ਕੰਮ ਦਾ? ਕਹਿੰਦੇ ਵੀ work toward attaining master's license and to open own business. Electrician apprentice ਦੇ ਤੌਰ ਤੇ ਇਹ ਜੌਬ ਕਰਦੇ ਨੇ ਔਰ ਉਹਦੇ ਆਧਾਰ ਤੇ ਇਹ ਇੱਕ ਲਾਇਸੈਂਸ, ਮਾਸਟਰ ਲਾਇਸੈਂਸ ਹੋਲਡਰ ਹੋ ਜਾਣਗੇ, ਜੋ ਆਪਣਾ ਬਿਜ਼ਨਸ ਖੋਲ੍ਹ ਸਕਦੇ ਨੇ। ਆਪਣਾ ਮਕਾਨ ਇਹਨਾਂ ਦਾ ਬਰੈਂਪਟਨ ਵਿਖੇ। ਮਾਤਾ ਜੀ ਇਹਨਾਂ ਦੇ ਗੌਰਮੈਂਟ ਟੀਚਰ ਸੀ। ਫਾਦਰ ਸਾਹਿਬ ਇਹਨਾਂ ਦੇ ਵੈਟਰਨਰੀ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਰਹੇ ਨੇ। ਵੱਡਾ ਭਰਾ ਮੈਰਿਡ ਆ। ਸਾਰਾ ਪਰਿਵਾਰ ਕੈਨੇਡਾ, ਮਾਤਾ ਪਿਤਾ ਵੀ ਕੈਨੇਡਾ ਦੇ ਵਿੱਚ ਨੇ ਦੋਨੇ। ਆਪਣਾ ਘਰ ਆ ਇਹਨਾਂ ਦਾ, ਵੈਲ ਸੈਟਲਡ ਫੈਮਿਲੀ ਆ। ਲੜਕੀ ਦੀ ਉਮਰ 25 ਤੋਂ 29 ਸਾਲ ਦੇ ਵਿਚਕਾਰ ਹੋਵੇ, 5 ਫੁੱਟ 6 ਇੰਚ ਦੇ ਕਰੀਬ ਕੱਦ ਹੋਵੇ, ਲੰਬੀ ਹੋਵੇ, ਫੈਮਿਲੀ ਓਰੀਐਂਟਡ ਹੋਵੇ, ਸਾਊ ਨਰਮ ਸੁਭਾਅ ਦੀ ਕਹਿੰਦੇ ਹੋਵੇ, ਆਪਸੀ ਸਤਿਕਾਰ ਕਰਨ ਯੋਗ ਹੋਵੇ। ਪਰਿਵਾਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਲੋੜਵੰਦ ਇਸ ਰਿਸ਼ਤੇ ਦੇ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਪੜ੍ਹਿਆ ਲਿਖਿਆ ਪਰਿਵਾਰ ਆ, ਵੈਲ ਸੈਟਲਡ ਫੈਮਿਲੀ ਆ। ਆਪਣਾ ਘਰ ਇਹਨਾਂ ਦਾ ਕੈਨੇਡਾ ਦੇ ਵਿੱਚ। ਮਾਤਾ ਪਿਤਾ ਗੌਰਮੈਂਟ ਜੌਬ ਕਰਦੇ ਰਹੇ ਨੇ, ਹੁਣ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।